ਪਹਾੜ ਦੇ ਲੋਕੋ ਆ ਪੈਣਾ ਬੈਠੀਆਂ ਮੇਰੀਆਂ ਮਾਤਾ ਮੈਂ ਤੁਹਾਡਾ ਨਾ ਮੇਰਾ ਪ੍ਰਾਣ ਹੈਂ ਭਗਵਾਨ ਤੁਹਾਨੂੰ ਅੱਛੀ ਤਰ੍ਹਾਂ ਸੁਣ ਲੈ ਕਿ ਮੈਂ ਵੀ ਜਦੋਂ ਮੈਨੂੰ ਜਮਾਨਤ ਮਿਲਦੀ ਹੈ ਨਾ ਉਹ ਕਹਿੰਦੇ ਤੇਰੇ ਤੇ ਆ ਸ਼ਰਤਾਂ ਨੇ ਪਰ ਹੋ ਸਕਦਾ ਮੈਂ ਜਦੋਂ ਤੁਹਾਡਾ ਨਾਲ ਗੱਲ ਕਰ ਰਿਹਾ ਜੇ ਮੈਂ ਕਿਹਾ ਕਿ ਮੈਂ ਤਾਂ ਹੈਂ ਜਜ਼ਬਾਤੀ ਬੰਦਾ ਮੈਂ ਤਾਂ ਮੰਨਦਾ ਵਾਂ ਹੋ ਸਕਦਾ ਮੈਂ ਉਹ ਜਮਾਨਤ ਦੀ ਕੋਈ ਸ਼ਰਤ ਵੀ ਉਰੇ ਬਰੇ ਕਰ ਸਕਦਾ ਪਰ ਤੁਹਾਡੇ ਜ਼ਰੀਏ ਮੈਂ ਕਹਿਣਾ ਚਾਹੁੰਦਾ ਭਗਵਾਨ ਨੂੰ ਕਿ ਜੇ ਤੇਰਾ ਦਿਲ ਨਹੀਂ ਨਾ ਹਲੇ ਭਰਿਆ ਤੂੰ ਖੈਰੇ ਦੇ ਖਿਲਾਫ ਹੋਰ ਬੱਚੇ ਕਰ ਮੈਨੂੰ ਜਿੰਨੀ ਵਾਰੀ ਕਹੇਗਾ ਉੰਨੀ ਵਾਰੀ ਮੈਂ ਤੇਰੇ ਪੰਜਾਬ ਦੀ ਖਾਤਰ ਫੇਲਾਂ ਵਿੱਚ ਜਾਣ ਵਾਸਤੇ ਤਿਆਰ ਹਾਂ ਪਰੰਤੂ ਪੰਜਾਬ ਤੋਂ ਤਾਂ ਪੱਲਾ ਕੱਢ ਧਾਰਾਵਾਂ 195A 153A ਉਹਨਾਂ ਸੈਕਸ਼ਨਸ ਦੇ ਨੂੰ ਕਿਸੇ ਦੇ ਖਿਲਾਫ ਵਰਤਣ ਵਾਸਤੇ ਸਿਰਫ ਪੁਲਿਸ ਨੂੰ ਹੋਮ ਡਿਪਾਰਟਮੈਂਟ ਦੀ ਤੇ ਚੀਫ ਮਿਨਿਸਟਰ ਦੀ ਪਰਮਿਸ਼ਨ ਲੈਣੀ ਪੈਂਦੀ ਹੋਮ ਡਿਪਾਰਟਮੈਂਟ ਇਸ ਲਈ ਕਿਉਂਕਿ ਕੋਈ ਵੰਥਾਨ ਹੋਮ ਮਿਨਿਸਟਰੀਆ ਪਿਛਲੇ ਕੋਨੇ 2 ਸਾਲ ਤੋਂ ਭਗਵੰਤ ਨੇ ਬਰਗਾੜੀ ਦੇ ਮੁੱਦੇ ਤੇ ਡੇਰੇ ਦੇ ਮੁਖੀਆਂ ਦੇ ਖਿਲਾਫ ਉਸ ਨੂੰ ਉਸੇ ਖਿਲਾਫ ਕਾਰਵਾਈ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਮੇਰੇ ਵੀਰੋ ਝੂਠ ਬੋਲ ਰਹੇ ਨੇ ਸਾਰੇ 24 ਘੰਟਿਆਂ ਚ ਬੇਅਦ ਵੀ ਖਤਮ ਕਰ ਦੇਾਂਗੇ 24 ਘੰਟਿਆਂ ਸਜ਼ਾ ਦੇ ਦਾਂਗੇ ਇਸ ਕਰਕੇ ਇਹਨਾਂ ਤੇ ਯਕੀਨ ਕਰਨਾ ਬਹੁਤ ਔਖਾ ਠੀਕ ਜਦੋਂ ਆ ਕੜਕ ਦੀ ਠੰਡ ਦੇ ਵਿੱਚ ਰਾਤ ਨੂੰ ਉਸ ਨੂੰ ਬਾਹਰ ਲਗਭਗ ਨੰਗਾ ਖੜਾ ਕੀਤਾ ਗਿਆ ਉਸੇ ਠੰਡਾ ਪਾਣੀ ਪਾਇਆ ਗਿਆ ਔਰ ਉਹਦੀ ਵੀਡੀਓ ਬਣਾ ਕੇ ਭਗਵਾਨ ਕਮਨ ਨੂੰ ਭੇਜੀ ਗਈ ਅਗਰ ਉਸਨੇ ਇਹ ਗੁਨਾਹ ਕੀਤਾ ਵਾ ਤੇ ਦੋਸੂ ਇਹ ਗੁਨਾਹ ਕਦੀ माफ ਨਹੀਂ ਕੀਤਾ ਜਾ ਸਕਦਾ ਇਸ ਦਾ ਅਵਸ਼ ਉਸ ਨੂੰ ਉਹਦੀ ਗਟੈਰੀ ਵਿੱਚ ਵੀ ਤੇ ਤੁਹਾਡੀ ਗਟੈਰੀ ਵਿੱਚ ਵੀ ਉਸ ਨੂੰ ਇਹਦਾ ਜਵਾਬ ਦੇਣਾ ਪਵੇਗਾ ਤੇ ਜਵਾਬ ਆਰਿਆ ਹੈ ਬਹੁਤ ਜਲ 2024 ਦੀਆਂ ਚੋਣਾਂ ਵਿੱਚ ਆਪਾਂ ਸਾਰੇ ਜਮਹੂਰੀਅਤ ਸੇਕੀਲ ਰੱਖਦੇ ਆ ਸਾਡੇ ਕੋਲ ਹੋਰ ਕੋਈ ਰਾਹ ਨਹੀਂਗਾ ਉਹ ਜਿਹੜੇ ਵੀ ਬੰਦੇ ਨੇ ਪੰਜਾਬ ਦਾ ਇਤਿਹਾਸ ਪੜਿਆ ਹੋਊਗਾ ਜਾਂ ਜਾਣਕਾਰੀ ਰੱਖਦਾ ਹੋਊਗਾ ਉਹ ਫਿਰ ਆਪਣੇ ਹੀ ਲੋਕਾਂ ਤੇ ਪੰਜਾਬੀਆਂ ਤੇ ਇੱਕ ਸਿੱਖਾਂ ਤੇ ਸਰਕਾਰੀ ਬੁਸ਼ਰੀ ਦਾ ਦੁਰਉਪਯੋਗ ਕਰਕੇ ਜ਼ੁਲਮ ਰਹਤਾ ਹੁੰਦਾ ਪੰਜਾਬ ਦੇ ਬਹਾਦਰ ਲੋਕਾਂ ਨੇ ਸਦੀਆਂ ਤੋਂ ਅਫਗਾਨੀਆਂ ਦਾ ਪੁਰਾਨੀਆਂ ਦਾ ਮੁਗਲਾਂ ਦਾ ਚੱਕਰ ਖਾਨ ਦਾ ਮੀਰ ਬਲੂ ਦਾ ਜ਼ਿਕਰ ਹੋਇਆ ਇਥੋਂ ਜ਼ਫੀਰ ਖਾਨ ਦਾ ਜ਼ਿਕਰ ਹੋਇਆ ਇੱਥੇ ਕੰਦੂ ਘਾਰੇ ਹੋਏ ਛੋਟਾ ਕੰਦੂ ਘਾਰਾ ਵੱਡਾ ਕੰਦੂ ਘਾਰਾ 35 35000 40 40000 ਬੱਚੇ ਵੀ ਬਖਸ਼ੇ ਨਹੀਂ ਗਏ ਔਰਤਾਂ ਬੱਚਾ ਦੇ ਸਿਰਾਂ ਨੂੰ ਵੇਚਿਆ ਤੇ ਟੰਕੇ ਕਤ ਲੋਗ ਹਾਲਤ ਹੋਈ ਤੇ ਉਹ ਨਹੀਂ ਮੁਕਾਸਦੇ ਭਗਵੰਤ ਅਮੀਰ ਮੰਨੂ ਦਾ ਹੁਣੇ ਪੜ ਕੇ ਗਿਆ ਕੋਟ ਮੰਨੂ ਸਾਡੀ ਤਾਤਰੀ ਭਗਵੰਤ ਜੀ ਦਾ ਸੁਣ ਮੰਨੂ ਸਾਡੀ ਤਾਤਰੀ ਅਸੀਂ ਮੰਨੂ ਦੇ ਸੋਏ ਜਿਉ ਜਿਉ ਮੰਨੂ ਸਾਨੂੰ ਵੱਡਦਾ ਅਸੀਂ ਤੂੰਡ ਸੋਏ ਹੋਏ ਆ ਦੇ ਲਾਟਾ ਲੱਗਿਆ ਕਿ ਇਸ ਇਦੇ ਵਿੱਚ ਜਵਾਨ ਚੋਣਾਂ ਕਰਨੀਆਂ ਇੱਕ ਬਹੁਤ ਦੇ ਵਿੱਚ ਠਾਪ ਪੱਛਾ ਮੈਂ ਇੱਕ ਹੱਥੋਂ ਨਿਕਲوں ਇਸ ਉਪਰ ਮੈਂ ਕਿ ਮੈਂ ਅੱਗੇ ਥੋੜੀ ਜਿਹੀ ਗੱਲ ਕਰਦੀ ਆ ਮੈਂ ਤੁਹਾਨੂੰ ਇੱਕ ਨਾ ਇੱਕ ਮਤਾ ਪਾਸ ਕਰਵਾਉਣਾ ਕਿਉਂਕਿ ਪ੍ਰਮੰਤ ਪ੍ਰਾਸ ਦੋ ਜੀਲਾ ਦੋ ਫੋਟੋਆਂ ਡੰਗਦਾ ਆਪਣੇ ਪਿੱਛੇ ਇਸ ਦੀ ਬਾਦ ਵੀ ਡੰਗਦਾ ਵਾ ਇੱਕ ਤੰ ਦਾ ਸ਼ਹੀਦ ਭਗਤ ਸਿੰਘ ਜੀ ਦੀ ਔਰ ਇੱਕ ਤੰ ਦਾ ਉਹ ਬਾਬਾ ਸਾਹਿਬ ਅੰਮ੍ਰਿਤਕਰ ਜੀ ਨੇ ਸਾਡਾ ਸੰਵਿਧਾਨ ਲੜਿਆ ਦੋਸਤੋ ਪਹਾੜਰ ਪੰਜਾਬੀਓ ਕੀ ਕਦੀ ਅਗਰ ਸ਼ਹੀਦ ਭਗਤ ਸਿੰਘ ਜੀਦਾ ਹੁੰਦਾ ਕਿ ਉਸਨੇ ਆ ਐਮਐਸਏ ਤੇ ਟਾਡੇ ਵਰਗੇ ਤੇ ਕੂਟਾ ਵਰਗੇ ਕਾਲੇ ਕਾਨੂੰਨਾਂ ਦਾ ਸਾਥ ਦੇਣਾ ਸੀਗਾ ਹਰ ਕਿਸ ਨਹੀਂ ਜਿਹੜਾ ਆਦਮੀ ਆਪਣੀ ਜਾਨ ਗਵਾ ਗਿਆ ਉਸ ਵਕਤ ਦੇ ਜ਼ੁਲਮ ਦੇ ਖਿਲਾਫ ਉਸ ਦੀ ਫੋਟੋ ਟੰਗੀ ਹੋਈ ਆ 바ਵਾ ਸਾਹਿਬ ਅੰਮੇਤੜ ਦੀ ਫੋਟੋ ਟੰਗੀ ਹੋਈ ਆ ਕੀ 바ਵਾ ਸਾਹਿਬ ਅੰਮੇਤੜ ਜਿਨ੍ਹਾਂ ਨੇ ਸੰਵਿਧਾਨ ਢੜਿਆ ਕਿ ਉਹਨਾਂ ਨੇ ਅਧਿਕਾਰ ਦਿੱਤਾ ਵਾ ਕਿ ਭਾਨੂੰ ਸਪਾਨੇ ਸਿੱਧੂ ਤੇ ਤਿੰਨ ਝੂਠੇ ਪਰਚੇ ਜੇ ਖੇਰੇ ਤੇ ਜਮਾਨਤ ਹੋਵੇ ਉਹਦੇ ਤੇ ਇੱਕ ਉਸ ਦਿਨ ਤੜਕੇ 2:00 ਵਜ ਕੇ 10 ਮਿੰਟ ਤੇ ਇੱਕ ਝੂਠਾ ਪਰਚਾ ਕਦੀ ਲਖੇ ਤੇ ਪਰਚਾ ਕਦੀ ਅੰਮ੍ਰਿਤਪਾਲ ਤੋਂ ਉਹਦੇ ਸਾਥੀਆਂ ਨੂੰ ਚੱਕ ਕੇ ਐਨਐਸਏ ਲਾ ਕੇ ਦੇ ਅਸਾਮ ਦੀਆਂ ਜਿੰਨਾਂ ਵਿੱਚ ਸੰਵਿਧਾਨ ਦੇ ਸਭ ਕੁਝ ਹੈ ਅਗਰ ਸਾਡੇ ਨੌਜਵਾਨਾਂ ਨੇ ਕੋਈ ਗਲਤੀ ਕੀਤੀ ਹੈ ਜਨਾਲੇ ਥਾਣੇ ਪੈਸੇ ਦਾ ਕਰਦਾ ਸੀ ਉਹ ਪ੍ਰਚਾਰ ਸਿੱਖੀ ਦਾ ਪ੍ਰਚਾਰ ਨਸ਼ਿਆ ਦਾ ਖਲਾਫ ਪ੍ਰਚਾਰ ਲੇਕਿਨ ਜਦੋਂ ਉਹ ਮੰਨ ਲਿਆ ਕਿ ਜਨਾਰੇ ਵਿੱਚ ਇੱਕ ਚੌਲਪ ਹੋ ਗਈ ਤੁਸੀਂ 307 ਲਾਓ ਤੁਸੀਂ 452 ਲਾਓ ਤੁਸੀਂ ਉਹਨਾਂ ਦੇ ਪਰਚੇ ਦਰਜ ਕਰਕੇ ਉਹਨੂੰ ਪੰਜਾਬ ਦੀ ਜੇਲ੍ਹ ਵਿੱਚ ਰੱਖੋ ਜੀ ਬਾਬਾ ਸਾਹਿਬ ਬੇਕਰ ਨੇ ਇਹ ਤੁਹਾਨੂੰ ਅਧਿਕਾਰ ਦਿੱਤਾ ਸੀ ਇਸ ਸਵੈਦਾਨ ਦੇ ਵਿੱਚ ਤੇ ਪੰਜਾਬ ਦੇ ਨੌਜਵਾਨਾਂ ਨੂੰ ਚੱਕ ਕੇ ਤੁਸੀਂ ਆਸਾਨ ਦੀ ਅਜੇ ਤਾਂ ਸੋ ਅੱਜ ਤੁਹਾਡੇ ਜਿਵੇਂ ਕਿ ਅੱਜ ਇੱਕ ਪੰਜਾਬ ਦਾ ਇਕੱਠ ਆ ਇਸ ਇਕੱਠ ਵਿੱਚ ਸਾਰੀਆਂ ਧਿਰਾਂ ਸਾਰੀਆਂ ਜਥੇਬੰਦੀਆਂ ਸਾਰੇ ਵਰਗਾਂ ਦੇ ਲੋਕ ਮੈਂ ਤੁਹਾਡੇ ਕੋਲ ਹੱਥ ਕਰੇ ਕਰਕੇ ਜ਼ਿਕਾਰਾ ਚ ਹੱਥ ਕੇ ਮਤਾਬਾਸ ਸੁਣਾਣਾ ਕਿ ਕੱਟੋ ਕਰਜ ਤੇ ਜ਼ੁਲਮ ਕਰਨਾ ਨਾ ਕਰ ਤਕੜਾ ਹੋ ਕੇ ਅਸੀਂ ਝੱਲਾਂਗੇ ਜੇ ਤੂੰ ਜ਼ੁਲਮ ਕਰਨਾ ਜਿੰਨਾ ਤੇ ਕੋ ਸਰਕਾਰੀ ਤੰਤਰ ਦਾ ਤੁਸੀਂ ਦੁਰਉਪਯੋਗ ਕਰ ਸਕਦੇ ਆ ਪਰਚੇ ਕਰ ਸਕਦੇ ਆ ਜੇਲਾ ਛੁਡ ਸਕਦੇ ਆ ਕਰ ਔਰ ਫਿਰ ਉਹ ਦੋ ਫੋਟੋਆਂ ਚੁੜਾ ਦਿਓ ਤੇ ਸਹਿਮਤ ਹੋਦਾ ਕਰੇ ਹੱਥ ਖੜੇ ਕਰਕੇ ਇਹ ਕਹੋ ਭਗਵੰਤੂ ਕਿ ਅੱਜ ਤੋਂ ਬਾਅਦ ਤੈਨੂੰ ਅਧਿਕਾਰ ਨਹੀਂਗਾ ਕਿ ਤੂੰ ਸਹੀ ਪਗਸੀ ਦੀ ਫੋਟੋ ਲਾ ਸਕਦਾ ਤੈਨੂੰ ਅਧਿਕਾਰ ਨਹੀਂਗਾ ਕਿ ਤੂੰ ਬਾਬਾ ਸਾਹਿਬ ਦੀ ਫੋਟੋ ਲਾ ਸਕਦਾ ਤੇ ਸਹਿਮਤ ਹੋਦਾ ਅਧਿਕਾਰਾ ਛੱਡੋ ਕੋਲੇ ਸੋਹੇ ਹੱਥ ਦੋਸਤੋ ਮੈਂ ਇਨਸਾਨ ਆ ਮੈਂ ਕੋਈ ਮੈਂ ਰਾਜਨੀਤੀ ਨੂੰ ਧੰਦਾ ਨਹੀਂ ਬਣਾਇਆ ਬਹੁਤੇ ਲੋਕ ਰਾਜਨੀਤੀ ਦਿਮਾਗ ਦੀਆਂ ਚਾਲਾਂ ਨਾਲ ਚੱਲਦੇ ਨੇ ਮੈਂ ਇੱਕ इमोशनल ਦਸਪਾਰਤੀ ਜਿਹਦੇ ਬੰਦੇ ਦੇ ਅੰਦਰ ਦਸਪਾਰਤੀ ਨਹੀਂ ਹੈ ਜਿਹਦੇ ਅੰਦਰ ਦਿਲ ਨਹੀਂ ਧੜਕਦਾ ਉਸ ਨੂੰ ਮੈਂ ਸਮਝਦਾ ਕਿ ਇਨਸਾਨ ਨਹੀਂਗਾ ਮੈਂ ਮੈਨੂੰ ਦੁੱਖ ਹੋਇਆ ਸੁਣ ਕੇ ਮੈਂ ਲਖੇ ਨੂੰ ਫੋਨ ਕੀਤਾ ਕਿਉਂਕਿ ਮੈਨੂੰ ਸਾਡੀ ਪਾਰਟੀ ਦੇ ਆਗੂ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਤੇ ਤੁਹਾਨੂੰ ਪਤਾ ਵਾ ਕਿ ਪਾਨੇ ਸਿੱਧੂ ਨੂੰ ਜਦਨ ਆ ਕੜਕ ਦੀ ਖੰਡ ਦੇ ਵਿੱਚ ਰਾਤ ਨੂੰ ਉਸ ਨੂੰ ਬਾਹਰ ਲਗਭਗ ਨੰਗਾ ਖੜਾ ਕੀਤਾ ਗਿਆ ਉਸ ਤੇ ਠੰਡਾ ਪਾਣੀ ਪਾਇਆ ਗਿਆ ਔਰ ਉਹਦੀ ਵੀਡੀਓ ਬਣਾ ਕੇ ਭਗਵਾਨ ਕਮਨ ਨੂੰ ਪੇਜੀ ਗਈ ਅਗਰ ਉਸ ਨੇ ਇਹ ਗੁਨਾਹ ਕੀਤਾ ਵਾ ਤੇ 200 ਇਹ ਗੁਨਾਹ ਕਦੀ maaf ਨਹੀਂ ਕੀਤਾ ਜਾ ਸਕਦਾ ਇਸ ਦਾ ਅਵਸ਼ ਉਸ ਨੂੰ ਉਹਦੀ ਕਚੈਰੀ ਵਿੱਚ ਵੀ ਤੇ ਤੁਹਾਡੀ ਕਚੈਰੀ ਵਿੱਚ ਵੀ ਉਸ ਨੂੰ ਇਹਦਾ ਜਵਾਬ ਦੇਣਾ ਪਵੇਗਾ ਤੇ ਜਵਾਬ ਆ ਰਿਹਾ ਹੈ ਬਹੁਤ ਜਲਦ 2024 ਦੀਆਂ ਚੋਣਾਂ ਵਿੱਚ ਆਪਾਂ ਸਾਰੇ ਜਮਹੂਰੀਅਤ ਸਕੀਲ ਰੱਖਦੇ ਆ ਸਾਡੇ ਕੋਲ ਹੋਰ ਕੋਈ ਰਾਹ ਨਹੀਂਗਾ ਆਪਾਂ ਜੋਸ਼ ਨੂੰ ਹੋਸ਼ ਦੇ ਨਾਲ ਲਾ ਕੇ ਚੜਾਵਾ ਸਾਡੀਆਂ ਤਿੰਨ ਪੀੜੀਆਂ ਬਰਬਾਦ ਹੋ ਗਈਆਂ ਇਸ ਆਜ਼ਾਦ ਭਾਰਤ ਦੇ ਵਿੱਚ ਇਸ ਆਜ਼ਾਦ ਇੰਡੀਆ ਦੇ ਵਿੱਚ ਇੱਕ ਪੀੜੀ ਸਾਡੀ ਖਾੜਕੂ ਲਹਿਰ ਖਾ ਗਈ ਅੱਜ ਤੱਕ ਇਨਸਾਫ ਨਹੀਂ ਮਿਲਿਆ

ਨਸ਼ੇ ਦੇ ਖਾਤਮੇ ਕੀਤੀ ਹੈ ਮੈਂ ਆਪੇ ਜਿੱਤ ਕੇ ਆਇਆ ਮਾਫ ਕਰਨਾ ਕਿ ਕੱਲ ਤਾਂ ਅਗਰ ਹਜ਼ਾਰ ਆਦਮੀ ਉੱਥੇ ਨਜ਼ਰਬੰਦ ਹੈ 900 ਬੰਦਾ ਗੋਲੀਆਂ ਦੇ ਲੱਗਾ ਹੋਇਆ ਉੱਥੇ ਕੋਈ ਡੀਡਿਕਸ਼ਨ ਨਹੀਂ ਗਈ ਕੋਈ ਨਸ਼ਾ ਖਡਾਉ ਪ੍ਰੋਗਰਾਮ ਉਹ ਨਸ਼ਾ ਖਡਾਉ ਪ੍ਰੋਗਰਾਮ ਔਰ ਹਰ ਕਿਸਮ ਦਾ ਨਸ਼ਾ ਪੰਜਾਬ ਦੀਆਂ ਸਾਰੀਆਂ ਜ਼ਿਲ੍ਹਾ ਵਿੱਚ ਹਰ ਕਿਸਮ ਦਾ ਨਸ਼ਾ ਚਾਰ ਦੀਵਾਰ ਦੇ ਅੰਦਰ ਵਿੱਚ ਤੀਸਰੀ ਪੀੜ੍ਹੀ ਸਾਡੀ ਆ ਜਿੰਨੇ ਤੁਸੀਂ ਬੈਠੇ ਹੋ ਸਭ ਦੇ ਬੱਚੇ ਵਿਦੇਸ਼ਾਂ ਮੇਲੇ ਵੱਖਾਂ ਵੀ ਤਾਂ ਰਾਜ ਵਿੱਚ ਪਿਛੇ ਕੋਸਾਲਾ ਸਾਡੇ ਬੱਚੇ ਇੱਥੋਂ ਉਦਾਸ ਹੋ ਕੇ ਇੱਥੋਂ ਹਤਾਸ਼ ਹੋ ਕੇ ਕੋਈ 10 ਲੱਖ ਰੁਪਏ ਖਰਚ ਕੇ ਜਾ ਰਿਹਾ ਕੋਈ 25 ਲੱਖ ਰੁਪਏ ਖਰਚ ਕੇ ਜਾ ਰਿਹਾ ਰਿਪੋਰਟ ਅਨੁਸਾਰ ਹਰ ਸਾਲ ਇਕੱਲੇ ਕੈਨੇਡਾ ਦੇ ਵਿੱਚ 1 ਲੱਖ ਨੌਜਵਾਨ ਸਾਡਾ ਵਿਦੇਸ਼ਾਂ ਵਿੱਚ ਜਾ ਰਿਹਾ 3 ਕਰੋੜ ਆਬਾਦੀ ਜੋ ਹੁਣ ਤੱਕ ਘਟੋ ਘਟ ਕੇ ਲੱਗਿਆ 70 ਲੱਖ ਪੰਜਾਬ ਦੇ ਬਿਸਰਦੇ ਇਥੋਂ लाचार ਬੇਬਸ ਮਜਬੂਰ ਨਰਾਜ਼ ਹੋ ਕੇ ਵਿਦੇਸ਼ਾਂ ਵਿੱਚ ਚਲੇ ਗਏ ਔਰ ਜਦੋਂ 1 ਲੱਖ ਨੌਜਵਾਨ ਬਾਹਰ ਜਾਦੇ ਖਾਂਦੇ ਉਹ ਦੇ ਨਾਲ ਆਪਣੀ ਟਰਾਈਵਰਾਂ ਸੰਦੇ 20 ਤੋਂ 25 ਲੱਖ ਰੁਪਏ ਲੈ ਕੇ ਜਾਵੇ ਨਾ ਸਿਰਫ ਸਾਡਾ ਹਿਊਮਨ ਰਿਸੋਰਸ ਖਤਮ ਹੋਇਆ ਸਾਡੀ ਨੌਜਵਾਨੀ ਬਰਬਾਦ ਹੋਈ ਲੇਕਿਨ ਉਹਦੇ ਨਾਲ-ਨਾਲ ਸਾਡਾ ਹਰ ਪਾ ਘਰ ਬਾ ਘਰ ਰੁਪਿਆ ਪੰਜਾਬ ਦਾ ਉਹ ਸਾਰਾ ਵਿਕੇਸ਼ਾਂ ਦੇ ਵਿੱਚ ਲੱਗਾ ਤੇ ਜੈਨ ਨੂੰ ਬੰਨ ਕੇ ਜਾਂਦਾ ਰੰਗੜਾ ਪੰਜਾਬ ਆ ਖੰਬਿਆਂ ਤੇ ਲਾਤੇ ਓਡ ਯੋਗਾ ਜਲੰਧਰ ਕਾਂ ਦੀ ਹੁੰਦੀ ਆ ਤੇ ਖੰਬੇ ਸਾਰੇ ਪੰਜਾਬ ਦੇ ਮਾਨਸਾ ਦੇ ਬਟਿੰਡਾਂ ਦੇ ਪਾਸ ਨੇ ਮੰਨ ਲਿਆ 1 ਮਿੰਟ ਲਈ ਮੈਂ ਮੈਂ ਸਾਰਾ ਸੱਚੇ ਵਿਸ਼ਵਾਸ ਭਟਕਾ ਮੰਨ ਲਿਆ ਕਿਹਨਾ ਕਿ ਤੁਸੀਂ 33200 ਨੌਜਵਾਨਾਂ ਨੂੰ ਨੌਕਰੀ ਦਿੱਤੀ ਮੇਰਾ ਮੰਨਣਾ ਅੱਜ ਪੰਜਾਬ ਜੁਗੋਂ ਆਪਾਂ ਗੱਲ ਕਰ ਰਹੇ ਆ ਕਿੰਨੇ ਕਰੋੜਾ ਭਾਗੀ ਜੋ ਹਰ ਜਨ ਕਾਲ ਕਰੇ ਕਿੱਟੋ ਕੱਟ 25 ਲੱਖ ਨੌਜਵਾਨ ਲੜਕੀਆਂ ਤੇ ਲੜਕੇ ਬੱਚੇ ਆਪਣੇ ਵੀਰ ਉਸ ਘਾੜ ਨੇ ਜੇ ਫਰਸੂ 1.53 ਹਜ਼ਾਰ ਹਜ਼ਾਰ ਹੁੰਦੇ ਕਿਸੇ ਹਜ਼ਾਰ ਨਾਲ ਲੱਟਾ ਹੋ ਜਾਏਗਾ ਉਹ 24 ਲੱਖ 70 ਹਜ਼ਾਰ ਤਾਂ ਕੀ ਬਣਦਾ ਚਾਦਰ ਤੱਕ ਅਸੀਂ ਖੇਤੀ ਨੂੰ ਮੋੜ ਕੇ ਆਪਣੇ ਪੈਰਾਂ ਦੇ ਮੇਲੇ ਕਿਉਂਦੇ ਸਾਡੇ ਇਥੋਂ ਦੇ ਡਸਟਿੰਗ ਪੈਰਾਂ ਦੇ ਲੈ ਕੇ ਆਉਂਦੇ ਤੋਂ ਦਾ ਕਾਪਾ ਚਨਾ ਮਰਚੀ ਪ੍ਰਚਾਰ ਕਰੀ ਦੀ ਹੈ ਸਰਕਾਰੀ ਮਸ਼ੀਨਰੀ ਦੇ ਥਰੂ ਜਿੰਨਾ ਵੱੜੀ ਪ੍ਰਚਾਰ ਕਰੀ ਜਾਏ ਮੀਡੀਆ ਦੇ ਥਰੂ ਤੱਕ ਮੇਰੇ ਵੀਰੋ ਲਾ ਨਹੀਂ ਸਕਦਾ ਉਹਨਾਂ ਨੂੰ ਕਿਤੇ ਦੇਵੇਂ ਹੁਣ ਲੱਗਿਆ ਲekin ਮੈਨੂੰ ਗੱਲ ਕਰ ਰਿਹਾ ਸੀ ਮੈਂ ਸਿੱਖਾਂ ਦੀ ਤੁਹਾਨੂੰ ਪਤਾ ਪਾ ਜੇ ਜਿਹੜਾ ਫੇਸਬੁਕ ਦਾ ਮਸਲਾ ਲਟਕ ਰਿਹਾ ਬਹੁਤ ਦੇਰ ਦਾ ਪਿਛਲੇ ਪੌਣੇ 2 ਸਾਲ ਤੋਂ ਜਦੋਂ ਦੀ ਸਰਕਾਰ ਬਣੀ ਆ ਐ SSC ਫਰੀਦਕੋਟ ਨੇ ਜਿਹੜਾ ਡੇਰੇ ਦਾ ਹੈਡ ਆ ਸੱਚਾ ਸੋਤੇ ਦਾ ਉਹਨੂੰ ਪ੍ਰੋਸੀਕਿਊਟ ਕਰਨ ਲਈ ਉਹਦੇ ਖਿਲਾਫ ਕ੍ਰਿਮినਲ ਕਾਰਵਾਈ ਲੈਣ ਆਸਤੇ ਐਸਐਸਪੀ ਨੂੰ ਹੋਮ ਡਿਪਾਰਟਮੈਂਟ ਦੀ ਪਰਮਿਸ਼ਨ ਲੈਣੀ ਪੈਂਦੀ ਆ ਕਿਉਂਕਿ ਉਹਦੇ ਧਾਰਾਵਾਂ 195ਏ 153ਏ ਉਹਨਾਂ ਸੈਕਸ਼ਨਸ ਦੇ ਨੂੰ ਕਿਸੇ ਦੇ ਖਿਲਾਫ ਵਰਤਣ ਵਾਸਤੇ ਸਿਰਫ ਪੁਲਿਸ ਨੂੰ ਹੋਮ ਡਿਪਾਰਟਮੈਂਟ ਦੇ ਤੇ ਚੀਫ ਮਨਿਸਟਰ ਦੀ ਪਰਮਿਸ਼ਨ ਲੈਣੀ ਪੈਂਦੀ ਹੋਮ ਡਿਪਾਰਟਮੈਂਟ ਇਸ ਲਈ ਕਿਉਂਕਿ ਕੋਵਾਨਤ ਮੰਤਰੀ ਹੋਮ ਮਨਿਸਟਰ ਰੀਆ ਪਿਛਲੇ ਕੋਨੇ 2 ਸਾਲ ਤੋਂ ਭਗਵਾਨ ਜੀ ਬਰਗਾੜੀ ਦੇ ਮੁੱਦੇ ਤੇ ਡੇਰੇ ਦੇ ਮੁਖੀਆਂ ਦੇ ਖਿਲਾਫ ਉਸ ਨੂੰ ਉਸ ਦੇ ਖਿਲਾਫ ਕਾਰਵਾਈ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਮੇਰੇ ਵੀਰੋ ਝੂਠ ਬੋਲ ਰਹੇ ਨੇ ਸਾਰੇ 24 ਘੰਟਿਆਂ ਚ ਬੇਅਦਮੀ ਖਤਮ ਕਰਦੇ ਆਂਗੇ 24 ਘੰਟਿਆਂ ਸਜ਼ਾ ਦੇ ਦਾਂਗੇ ਇਸ ਕਰਕੇ ਦਿਨਾਂ ਤੇ ਯਕੀਨ ਕਰਨਾ ਬਹੁਤ ਔਖਾ ਠੀਕ ਹੈ ਜੀ ਵੋਟ ਪਾਵੇਂ ਠੀਏ ਅਪਾ ਉਹਨਾਂ ਦੇ ਢਾਂਸੇ ਚ ਬਦਲ ਬਦਲਾਅ ਦੇ ਨਾਰੇ ਚ ਆ ਚੁੱਕੇ ਆਂ

ਕਾ ਸਿੱਖ ਜੀਵਨ ਸਤਿ ਹੋਵੇ ਉਹਦੇ ਪੰਖ ਸਿਰ ਤੇ ਬੰਨੀ ਹੋਵੇ ਤੇ ਯਾਰੋ ਸਿੱਖਾਂ ਦੀ ਨਸਲ ਕੁਛੀ ਕਰutie ਆ ਜਵੇ ਉਹ ਆਪਣੇ ਨੌਜਵਾਨਾਂ ਦੇ ਖਿਲਾਫ ਪਰਚੇ ਆਪਣੇਆਂ ਨੂੰ ਫੜ ਫੜ ਕੇ ਅੰਦਰ ਕੀਤਾ ਜਾਵੇ ਇਹਦੇ ਨਾਲ ਉਹ ਸ਼ਰਮਨਾਕ ਮੈਂ ਸਮਝਦਾ ਕਿ ਕਾਰਾ ਕੋਈ ਹੋ ਨਹੀਂ ਸਕਦਾ ਔਰ ਇਸ ਨਾਲ ਜਿਹੜੀ ਗੱਲ ਹੈ ਜਿਹੜਾ ਟੌਣਾ ਜਿਹੜੀ ਦੇਖੋ ਮੈਂ ਤੇਰੀ ਕਹੀ ਆ ਅੱਜ ਬਹੁਤ ਵੱਡਾ ਕੱਟ ਕੋਈ ਪਾਰਟੀ ਨਾਲ ਕਨੈਕਟਡ ਤਾਂ ਕੋਈ ਨਹੀਂ ਕਰ ਤੁਸੀਂ ਪੰਜਾਬ ਦੇ ਹਿੱਤ ਵਿੱਚ ਕਰਦਾ ਮੈਂ ਤੁਹਾਨੂੰ ਸਿਰ ਬੇਖੀ ਕਰਨਾ ਚਾਹੁੰਦਾ ਤੇ ਦੇਖੋ ਇਥੋਂ ਗਰਮ ਕਰਕੇ ਮੈਂ ਜਿੱਦੋਂ ਨੂੰ ਮਰਜੀ ਹਜੂਰ ਤੇ ਜਾ ਸਕਦਾ ਤਾਂ ਕਿਆ ਕਰਵਾ ਸਕਦਾ ਪਰ ਆਪਣਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਵਾ ਇਹ ਸਮਾਂ ਹੈ ਕਿ ਮੈਂ ਪ੍ਰਮੰਤਰੀ ਨੂੰ ਕਹਾਂਗਾ ਕਿ ਨਸੋਤੀ ਰਾਜਨੀਤੀ ਛੱਡ ਇਹਦੇ ਚੱਖ ਨਹੀਂ ਲੱਪਣਾ ਕੈਪਟਨ ਬਾਦਲ ਕਰਕੇ ਦੇਖ ਹਟੇ ਨੇ ਇਹਦੇ ਜਰਪਈਆ ਨਹੀਂ ਕਿਸੇ ਦਾ ਕਵਰ ਹੋਇਆ ਆਹ ਹੁਣੇ ਕਹਿੰਦਾ ਸੀ ਪਿੱਛੇ ਤੇ ਮੈਂ ਫੜ ਫੜ ਕੇ ਸੀ ਅੰਦਰ ਤੇ ਰਿਆ ਸਰਕਾਰੀ ਖਜ਼ਾਨੇ ਦਾ ਪਾਈ ਪਾਈ ਵਾਪਸ ਕਰਾਂ ਮੁਖਤਾਰ ਅंसारी ਇੱਕ ਯੂਪੀ ਦਾ ਗੈਂਗਸਟਰ ਸੀਗਾ ਅਮਰਿੰਦਰ ਨੇ ਉਸ ਨੂੰ ਜੇਲ੍ਹ ਵਿੱਚ ਰੱਖਿਆ 55 ਲੱਖ ਰੁਪਇਆ ਪ੍ਰਾਈਵੇਟ ਲਾਇਰਜ਼ ਦੇ ਉੱਤੇ ਖਰਚਿਆ ਕਹਿੰਦਾ ਮੈਂ 55 ਲੱਖ ਰੁਪਇਆ ਕਿਸਾਨੇ ਨੂੰ ਵਾਪਸ ਕਰਾਂ ਪੰਜੀ ਨਹੀਂ ਕਰਾ ਸਕਦਾ ਤੂੰ ਭਗਵੰਤ ਉਹਦਾ ਹੁਣ ਤਾਜ਼ਾ ਮੇਰੇ ਖਿਲਾਫ ਮੇਰੀ ਜ਼ਮਾਨਤ ਰੱਦ ਕਰਵਾਉਣ ਦੇ ਖਿਲਾਫ ਹਾਈ ਕੋਰਟ ਸੁਪਰੀਮ ਕੋਰਟ ਦੇ ਵਿੱਚ ਐਡੇ ਵੱਡੇ ਕੁਕੀਲ ਕਿਤੇ 200 ਸਰਕਾਰੀ ਸਰਕਾਰੀ ਜਿਹੜੀ ਫੌਜ ਆ ਵਕੀਲਾ ਦੀ ਉਹਨੂੰ ਛੱਡ ਕੇ ਤੋਂ ਇਡੇ ਵੱਡੇ ਵਕੀਰ ਤੁਸੀਂ ਮੰਨਣਾ ਨਹੀਂ ਤੁਸੀਂ ਸਧਾਰਨ ਪਿੰਡਾਂ ਚੋਂ ਬਹੁਤ ਅੱਛੇ ਲੋਕੋਂ ਸੱਚੇ ਸੁੱਚੇ ਆ ਤੁਹਾਨੂੰ ਪਤਾ ਕਿੰਨੀ ਫੀਸਾ ਸੁਪਰੀਮ ਕੋਰਟ ਦੇ ਵਿੱਚ ਇੱਕ ਵਕੀਰ ਤੇ ਇੱਕ ਦਿਨ ਜਿਹੜੇ ਟੌਪ ਤੇ ਹੀ ਕਿਤੇ ਭਗਵਾਨ ਜੀ ਮੇਰੇ ਘਰ 25 ਲੱਖ ਰੁਪਈਆ ਇੱਕ ਵੇਲੇ ਸੀ ਦੀ ਤੇ ਹਾਈ ਕੋਰਟ ਤੇ ਸੁਪਰੀਮ ਕੋਰਟ ਪਾ ਕੇ 5 ਕਰੋੜ ਤਾਂ ਇਕੱਲਾ ਮੇਰੇ ਤੇ ਖਰਚਾ ਆ ਭਗਵਾਨ ਜੀ 5 ਕਰੋੜ ਰੁਪਇਆ ਮੇਰੇ ਤੇ ਔਰ ਦੋਸਤੋ ਬਹਾਦਰ ਲੋਕੋ ਆਪੇਣਾ ਬੈਠੀਆਂ ਮੇਨੀਆਂ ਮਾਤਾ ਮੈਂ ਤੁਹਾਡੇ ਨਾਲ ਮੇਰਾ ਪ੍ਰਾਣ ਹੈ। ਪ੍ਰਭਾਨ ਤੁਹਾਨੂੰ ਅਚੀ ਤਰ੍ਹਾਂ ਸੁਣਨਾ ਕਿ ਮੈਂ ਜੇ ਜਦੋਂ ਮੈਨੂੰ ਜਮਾਨਤ ਮਿਲਦੀ ਹੈ ਨਾ ਉਹ ਕਹਿੰਦੇ ਤੇਰੇ ਤੇ ਆ ਸ਼ਰਤਾਂ ਨੇ। ਔਰ ਹੋ ਸਕਦਾ ਮੈਂ ਜਦੋਂ ਤੁਹਾਡੇ ਨਾਲ ਗੱਲ ਕਰ ਰਿਹਾ ਜੇ ਮੈਂ ਕਿਹਾ ਕਿ ਮੈਂ ਤਾਂ ਹੈ ਹੀ ਜਜ਼ਬਾਤੀ ਬੰਦਾ ਮੇਰੇ ਮਨ ਦਾ ਮੈਂ ਹੋ ਸਕਦਾ ਮੈਂ ਉਹ ਜਮਾਨਤ ਦੀ ਕੋਈ ਸ਼ਰਤ ਵੀ ਉੜੇ ਪੜੇ ਕਰ ਸਕਦਾ ਪਰ ਤੁਹਾਡੇ ਜ਼ਰੀਏ ਮੈਂ ਕਹਿਣਾ ਚਾਹੁੰਦਾ ਭਗਵਾਨ ਨੂੰ ਕਿ ਜੇ ਤੇਰਾ ਦਿਲ ਨਹੀਂ ਨਾ ਹਲੇ ਭਰਿਆ ਤੂੰ ਖੇਰੇ ਦੇ ਖਿਲਾਫ ਹੋਰ ਬੱਚੇ ਕਰ ਮੈਨੂੰ ਜਿੰਨੀ ਵਾਰੀ ਕਹੇਗਾ ਉੰਨੀ ਵਾਰੀ ਮੈਂ ਤੇਰੇ ਪੰਜਾਬ ਦੀ ਖਾਤਰ ਫੇਲਾਂ ਵਿੱਚ ਜਾਣ ਵਾਸਤੇ ਤਿਆਰ ਹਾਂ ਪਰ ਤੂੰ ਪਰ ਪੰਜਾਬ ਦਾ ਤਾਂ ਪੱਲਾ ਕੱਢ ਮੈਂ ਦੋਸਤੋ ਬਿਲਾਸ ਪੜਿਆ ਸਾਰੇ ਕੈਰੈਕਟਰਸ ਪੜੇ ਪਹਿਲਾਂ ਵੀ ਜਾਣਦਾ ਸੀਗਾ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਡੇ ਗੁਰੂ ਸਾਹਿਬਾਨ ਪਾਕਿਸਤਾਨ ਦਾ ਇਮਰਾਨ ਖਾਨ ਕੋਟ ਕੋਟ ਪੜਿਆ ਇੱਕ ਇਹਦੇ ਵਿੱਚ ਜ਼ਿਕਰ ਕਰਨਾ ਚਾਹੁੰਦਾ ਕਿ ਜਦੋਂ ਮੈਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਪੜਿਆ ਮੈਂ ਕਦੀ ਰੰਝੀ ਵਿੱਚ ਯਤਨ ਕੀਤਾ ਕਿ ਰੋਣਾ ਨਹੀਂਗਾ ਅਕਸਰ ਜਦੋਂ ਤੁਹਾਡੇ ਮਾਂ ਪਿਓ ਜਾਂਦੇ ਨੇ ਤਾਂ ਉਹ ਰੁਕਦਾ ਨਹੀਂ ਹੁੰਦਾ ਪਰ ਉਹਦਾ ਨਹੀਂ ਮੈਂ ਡਰਦਾ ਨਾ ਮੈਂ ਰੋਣਾ ਪਰ ਚੇਪਕਚਾ ਨਹੀਂ ਮੈਨੂੰ ਕੋਈ ਪਰਵਾਹ ਨਹੀਂ ਸੀ ਇਸ ਕਰਕੇ ਨਹੀਂ ਸੀ ਕੋਈ ਬਾਹਰੋਂ ਮੈਨੂੰ ਆਵਾਜ਼ ਆ ਰਹੀ ਸੀ ਜਿੱਦਾਂ ਅੱਜ ਭਾਰਤ ਸਤੂ ਆ ਨਾ ਉਹ ਅਜ ਉਹਦਾ 1 ਕਿਲੋ ਖੂਨ ਵਧਣਾ ਤੁਹਾਡੇ ਕਰਕੇ ਖਿਆਲ ਉਹਦਾ 1 ਕਿਲੋ ਖੂਨ ਵਧਾ ਪਾਣੇ ਏਦਾਂ ਮੈਨੂੰ ਵੀ ਮੈਨੂੰ ਬਾਹਰ ਆਉਂਦਾ ਸੀ ਮਹਿਸੂਸ ਅਦਾ ਸੀ ਮੈਂ ਕਦੀ ਤੱਕ ਭਰਾਇਆ ਨਹੀਂ ਮੈਂ ਆਪਣੇ ਆਪ ਨੂੰ ਸਮਝਾਇਆ ਕਿ ਜੇ ਉਹ ਆਸਾਮ ਬੈਠ ਸਕਦੇ ਨੇ ਤੇਰਾ ਕੀ ਬਿਗੜਦਾ ਵਾ ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਉਹਨਾਂ ਨੂੰ 4-5 ਵਾਰੀ ਐਮਐਸ ਲਾ ਕੇ ਤ੍ਰਿਕੁਰਾ ਅਗਰਸਲਾ ਬੈਸਬਾਲ ਦੇ ਲਾਗੇ ਹਜ਼ਾਰੀ ਬਾਗ ਬਿਹਾਰ ਵਿੱਚ ਪੇਚ ਗਿਆ ਮੈਂ ਕਿ ਤੇਰਾ ਕੀ ਜਾਂਦਾ ਵਾ ਮੇਰੇ ਲਾਗੇ ਇਮਰਾਨ ਖਾਨ ਪ੍ਰਾਈਮ ਮਿਨਿਸਟਰ ਉਹਦੇ ਤੇ ਝੂਠੇ ਮੁਕੱਦਮੇ ਬਣਾ ਕੇ ਮਲਟੀਪਲ ਕਈ ਉਹਨੂੰ ਲੇਖੇ ਨਿਦੜ ਦਿੱਤਾ ਜਾ ਰਿਹਾ ਉਹਨੂੰ ਕਈ ਮਹੀਨਿਆਂ ਤੋਂ ਰਜ਼ਰਬੰਦ ਕੀਤਾ ਮੈਂ ਕਿਹ ਤੇਰਾ ਕੀ ਜਾਂਦਾ ਵਾ ਪਰ ਜਦਨ ਮੈਂ ਕਿਤਾਬ ਪੜ੍ਹੀ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਟੁੱਟਿਆ ਐਡਾ ਵੱਡਾ ਰਾਜ ਆ ਸਾਰਾ ਪਾਕਿਸਤਾਨ ਦਾ ਹਿੱਸਾ ਜੰਮੂ ਕਸ਼ਮੀਰ ਹਿਮਾਚਲ ਕਾਂਗੜਾ ਸਤਲਜ ਤੋਂ ਪਰਲੇ ਪਾਸੇ ਉੱਦੜ ਰੋਇਆ ਮੈਂ ਦੋਸਤੋ ਮੈਂ ਰੋਇਆ ਉਦਣ ਕੋਕੇ ਮੇਰੇ ਅੱਖਾਂ 'ਚੋਂ ਹੰਝੂ ਐਡੀ ਅੱਛੀ ਖੂਬਸੂਰਤ ਜਿਹੜਾ ਸਾਡਾ ਰਾਜਪਾਲ ਚੜਿਆ ਸੀਗਾ ਔਰ ਯਾਦ ਰਹੇ ਉਸ ਰਾਜ ਵਿੱਚ ਸਿੱਖ ਸਭ ਤੋਂ ਘੱਟ ਗਿਣਤੀ ਵਿੱਚ ਸੀਗੇ ਨੰਬਰ 1 ਤੇ ਮੁਸਲਮਾਨ ਨੰਬਰ 2 ਤੇ Hindu ਨੰਬਰ 3 ਤੇ ਆਉਂਦੇ ਸੀ ਸਿੱਖ ਪਰ ਸਿੱਖਾਂ ਦੇ ਮਹਾਰਾਜਾ ਰਣਜੀਤ ਸਿੰਘ ਐਨਾ ਇਨਸਾਫ ਦਿੱਤਾ ਉਸਨੇ ਉਹ ਕਹਿੰਦਾ ਕਿ ਸ਼ਾਇਦ ਮੈਨੂੰ ਰੱਬ ਨੇ ਇਹ ਅੱਖ ਦਿੱਤੀ ਆ ਤਾਂ ਕਿ ਮੈਂ ਸਾਰੇ ਵਰਗਾਂ ਨੂੰ ਇੱਕ ਨਜ਼ਰ ਦੇ ਨਾਲ ਦੇਖ ਸਕਦਾ ਨਾ ਰੋਇਆ ਉਸ ਤੇ ਇੱਕ ਦਿਨ ਮੈਂ ਜਿਹੜੀ ਹੁਣ ਤੋਂ ਗੱਲ ਨੂੰ ਕਹਿਣਾ ਚਾਹਣਾ ਲੇਖੇ ਕਾੜੀ ਤਨੀ ਕਾੜੀ ਤਨੀ ਹੋ ਗਈ ਹੈ ਕੋਈ ਇੱਕ ਦਿਨ ਮੈਂ ਨੈਲਸਨ ਮੰਡੇਲਾ ਦਾ ਜਦੋਂ ਅਫਰੀਕਾ ਸਾਊਥ ਅਫਰੀਕਾ ਦਾ ਜਿਹੜਾ ਰਾਸ਼ਟਰਪਤੀ ਬਣਿਆ 27 ਸਾਲ ਮੇਰੇ ਵੀਰੋ 27 ਸਾਲ ਸੋਚ ਕੇ ਦੇਖੋ 1960 ਚ ਤੁਫਾ ਮਕਦਮਾ ਬਣਾ ਕੇ ਉਹਨੂੰ ਉਮਰ ਕੈਦ ਦੇ ਦਿੱਤੀ ਉਹਨਾਂ ਦੇ ਮੂਹਤੇ ਪੁਸ਼ਾਕ ਕਰਦੇ ਸੀ ਉਸ ਵਕਤ ਦੇ ਜ਼ਾਲਮ ਗੋਰੇ 27 ਸਾਲ ਉਸ ਨੂੰ ਕੈਦ ਰੱਖਿਆ ਜਦੋਂ ਛੱਡਿਆ 1990 ਦੇ ਵਿੱਚ ਪੱਤਰਕਾਰਾਂ ਨੇ ਬਾਹਰ ਆ ਕੇ ਪੁੱਛਿਆ ਪੱਤਰਕਾਰਾਂ ਨੇ ਬਾਹਰ ਆ ਕੇ ਪੁੱਛਿਆ ਕਿ ਹੁਣ ਤੁਸੀਂ ਕੀ ਕਰੋਗੇ ਜਿਨ੍ਹਾਂ ਨੇ ਸਵਾਲ ਕੀਤਾ ਕੀ ਉਹਨਾਂ ਤੋਂ ਬਦਲਾ ਲਓਗੇ ਉਹ ਕਹਿੰਦਾ ਨਹੀਂ ਜੋ ਉਹਨਾਂ ਦਾ ਕੰਮ ਸੀਗਾ ਜ਼ਾਲਮਾਂ ਦਾ ਉਹ ਉਹਨਾਂ ਨੇ ਕੀਤਾ ਜੋ ਮੇਰੀ ਜ਼ਿੰਮੇਵਾਰੀ ਮੈਂ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣਾ 4 ਸਾਲ ਬਾਅਦ 1994 ਚ ਜਿਹੜਾ ਸਾਊਥ ਅਫਰੀਕਾ ਜਿਹੜਾ ਸਭ ਤੋਂ ਅਮੀਰ ਮੁਲਕ ਦੇ ਦੀਆ ਸੋਨੇ ਦੀਆਂ ਖਾਨਾਂ ਕਿੱਥੇ ਉਹਨਾਂ ਨੂੰ ਗੁਲਾਮ ਬਣਾ ਕੇ ਜ਼ਬਰਨ ਕੰਮ ਕਰਾਇਆ ਜਾਂਦਾ ਸੀਗਾ ਉੱਥੇ ਇੱਕ ਬੰਦੇ ਨੇ ਆਪਣਾ ਦੇਸ਼ ਬਚਾਇਆ ਇਸ ਨੂੰ ਕਹਿੰਦੇ ਨੇ ਲੀਡਰ ਮੇਰੇ ਵੀਰ ਉਹ ਲੀਡਰ ਨਹੀਂ ਜਿਨ੍ਹਾਂ ਨੇ ਸਾਡੇ ਪਾਣੀ ਕੋ ਆ ਤੇ ਸਾਡੇ ਅੰਮ੍ਰਿਤਸਰ ਚਲੇ ਗਿਆ ਸਾਡੇ ਪੰਜਾਬੀ ਬੋਲ ਦੇ ਇਲਾਕੇ ਚਲੇ ਗਏ ਸੋ ਬਹੁਤ ਕੁਝ ਕਰਨ ਵਾਲਾ ਸਮਾਂ ਇਜਾਜ਼ਤ ਨਹੀਂ ਦਿੰਦਾ ਮੈਨੂੰ ਪਤਾ 1 ਮਿੰਟ ਪੇਸ਼ੈਂਸ ਰੱਖਿਓ ਇੱਕ ਪਾਕਿਸਤਾਨ ਨਾਲ ਬਾਰਡਰ ਖੁੱਲਣਾ ਚਾਹੀਦਾ ਸਾਡਾ ਤੁਸੀਂ ਕਿਸਾਨ ਬੈਠੇ ਹੋ ਸਾਰੇ ਜਿੰਨਾ ਮਰਜ਼ੀ ਜੋਰ ਲਾਈ ਚਲੋ ਜੇ ਪਾਕਿਸਤਾਨ ਆ ਪ੍ਰਾਣਾ ਸੈਂਟਰਲ ਏਸ਼ੀਆ ਦਾ ਰੂਹ ਪਾਕਿਸਤਾਨ ਤੋਂ ਅਗੇ ਅਫਗਾਨਿਸਤਾਨ ਅਗੇ ਈਰਾਨ ਅਗੇ ਮੰਗੋਲੀਆ ਤੁਰਕਮੇਨਿਸਤਾਨ ਉਜ਼ਬੇਕਿਸਤਾਨ ਰੂਸ ਤੱਕ ਕੱਖ ਨਹੀਂ ਉਹਨਾਂ ਦੇ ਕੋਲ ਧਾੜੀ ਨੂੰ ਆਪਾਂ ਸੜਕ ਲਈ ਦੇ ਸਕਦਾ ਆਲੂ ਕੰਨਾ ਗਣਕ ਚੋਨਾ ਸਭ ਦੀ ਬਹੁਤ ਕੀਮਤ ਹੋ ਸਕਦੀ ਹੈ ਇਹ ਕਿ ਬੰਦ ਕੀਤਾ ਹੋਇਆ ਇੱਕ ਹੋਰ ਮੇਰਾ ਬਸ਼ਵਰਾ ਅੱਜ ਪੰਜਾਬ ਦੇ 3 ਕਰੋੜ ਲੋਕਾਂ ਚੋਂ 70 ਲੱਖ ਆਪਣਾ ਨੌਜਵਾਨ ਬਾਹਰ ਚਲੇ ਗਿਆ ਮੈਂ ਤੇ ਪ੍ਰਤਾਪ ਬਾਜਵਾ ਸੀ ਮਿਲੇ ਕੁਲਤਾਰ ਸਿੰਘ ਸੰਧਵਾ ਨੂੰ ਜਨਵਰੀ 2023 ਵਿੱਚ ਸੈਸ਼ਨ ਤੋਂ 2 ਮਹੀਨੇ ਪਹਿਲਾਂ ਮੈਂ ਇੱਕ ਬਿੱਲ ਲੈ ਕੇ ਗਿਆ ਤੇ ਇੱਥੇ ਪੰਜਾਬ ਦੇ ਵਿੱਚ ਕਿਰਪਾ ਕਰਕੇ ਜਿਹੜੇ ਗੈਰ ਪੰਜਾਬੀ ਆਉਂਦੇ ਨੇ ਅਖੀਰਲਾ ਅਖੀਰਾਂ ਨੂੰ ਪਤਾ ਮੇਰੇ ਵੀਰੋ ਜਿਹੜਾ ਗੈਰ ਪੰਜਾਬੀ ਆਉਂਦੇ ਨੇ ਪੰਜਾਬ ਦੇ ਵਿੱਚ ਹਿਮਾਚਲ ਪ੍ਰਦੇਸ਼ ਦੇ ਵਿੱਚ ਕਾਨੂੰਨ ਹੈ ਗੁਜਰਾਤ ਦੇ ਵਿੱਚ ਕਾਨੂੰਨ ਹੈ ਰਾਜਸਥਾਨ ਦੇ ਵਿੱਚ ਕਾਨੂੰਨ ਹੈ ਕਿ ਗੈਰ ਪੰਜਾਬੀਆਂ ਨੂੰ ਕਿਰਪਾ ਕਰਕੇ ਕੰਮ ਕਰਨ ਆਉਣ ਲੇਕਿਨ ਇੱਥੇ ਮਾਲਕ ਨਾ ਬਣਾਈ ਜਾਣ ਇੱਥੇ ਵੋਟਰ ਨਾ ਬਣਾਈ ਜਾਣ ਇਸ ਬਿੱਲ ਨੂੰ ਪਰਵੰਤਨ ਬਾਨ ਨੇ ਪਿਛਲੇ 6 ਸਾਲ ਦਾ ਥੰਗੇ ਬਸਤੇ ਵਿੱਚ ਪਾਇਆ ਹੋਇਆ ਵਾ ਇਹ ਕਾਨੂੰਨ ਨਾ ਬਣਿਆ ਮੇਰੇ ਵਿਰੋ 10 15 20 ਸਾਲ ਦੇ ਵਿੱਚ ਸਿੱਖ ਘੱਟ ਗਿਣਤੀ ਹੋਣਗੇ ਪੱਜਾ ਘੱਟ ਦੱਸਣ ਗਿਆ ਔਰ ਆਪਣੀ ਹੋਂਦ ਨੂੰ ਖਤਰਾ ਹੋਵੇਗਾ ਸੋ ਮੈਂ ਇੱਥੇ ਆਪਣੀ ਗੱਲ ਨੂੰ ਸਮਾਪਤ ਕਰਦਾ ਤੁਹਾਡਾ ਸਾ